ਸੰਗਰੂਰ ਦੇ ਡੀਸੀ ਦਫ਼ਤਰ ਅੱਗੇ ਇਕੱਤਰ ਹੋਏ ਸੰਯੁਕਤ ਕਿਸਾਨ ਮੋਰਚਾ ਤੇ ਬਾਕੀ ਜਥੇਬੰਦੀਆਂ ਦੇ ਸੱਦੇ ਤੇ ਸਾਰੇ ਲੋਕ, ਪਹਿਲਾਂ ਇੱਕ ਨਾਰਾ ਲਾਈਏ ਜਿਹਦੇ ਤੋਂ ਇਹ ਸਰਕਾਰ ਨੂੰ ਦੁੱਖ ਵੀ ਹੈ, ਜਿਸ ਤਰੀਕੇ ਨਾਲ ਜਿਹੜੇ ਕਾਲਾ ਝਾੜ ਜੀ ਨੇ ਲਾਇਆ ਕਿ ਕਿਸਾਨਾਂ, ਮਜ਼ਦੂਰਾਂ, ਪੱਤਰਕਾਰਾਂ, ਮੁਲਾਜ਼ਮਾਂ, ਕਿਰਤੀਆਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੀਡੀਆ ਦੇ ਉੱਤੇ ਜਿਵੇਂ ਇੱਥੇ ਚਾਰ ਵੱਖ-ਵੱਖ ਹਮਲੇ ਲਿਖੇ ਨੇ ਜੋ ਕੇਂਦਰ ਸਰਕਾਰ ਕਰ ਰਹੀ ਹੈ, ਮੀਡੀਆ ਦੇ ਉੱਤੇ ਵੀ ਕੋਈ ਇਹ ਪਹਿਲਾ ਹਮਲਾ ਨਹੀਂ। ਕੇਂਦਰ ਦੇ ਵਿੱਚ ਅਸੀਂ ਦੇਖ ਰਹੇ ਹਾਂ, ਦਿੱਲੀ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਵੱਡੇ ਪੱਧਰ ਦੇ ਉੱਤੇ ਜਿਹੜਾ ਮੀਡੀਆ ਹੈ ਉਹ ਗੋਦੀ ਮੀਡੀਆ ਬਣ ਚੁੱਕਿਆ ਹੈ। ਉਹ ਮੀਡੀਆ ਨਾ ਤਾਂ ਕਿਸਾਨਾਂ ਦੀ ਗੱਲ ਕਰਦਾ, ਨਾ ਮਜ਼ਦੂਰਾਂ ਦੀ ਗੱਲ ਕਰਦਾ, ਉਹ ਮੀਡੀਆ ਗੱਲ ਕਰਦਾ ਸਰਕਾਰ ਦੇ ਬਸ ਇੱਕ ਪ੍ਰਚਾਰ ਪ੍ਰਚਾਰਕ ਬਣ ਕੇ ਵਿਚਰ ਰਿਹਾ, ਤੇ ਜੇਕਰ ਕੋਈ ਗੱਲ ਕਰਦਾ ਤਾਂ ਦੋ ਫਿਰਕਿਆਂ ਨੂੰ ਲੜਾਉਣ ਦੀ ਗੱਲ ਕਰਦਾ ਤੇ ਉਹ ਧਰਮਾਂ ਨੂੰ ਲੜਾਉਣ ਦੀ ਗੱਲ ਕਰਦਾ। ਉਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਵੀ, ਪੰਜਾਬ 'ਚ ਜਦੋਂ ਦੀ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਜਿਹੜੇ ਕਹਿੰਦੇ ਸੀ ਬਦਲਾਅ ਆਵੇਗਾ, ਉਹ ਸਰਕਾਰ ਆਉਣ ਤੋਂ ਬਾਅਦ ਇੰਨਾ ਕੁ ਬਦਲਾਅ ਆ ਗਿਆ ਕਿ ਪੰਜਾਬ ਦੇ ਵਿੱਚ ਵੀ ਦੋ ਮੀਡੀਆ ਬਣ ਚੁੱਕੇ ਨੇ। ਇੱਕ ਕੇਜੀ ਮੀਡੀਆ ਜਿਹੜਾ ਕੇਜਰੀਵਾਲ ਦੇ ਅਧੀਨ ਚੱਲਦਾ ਤੇ ਦੂਜਾ ਲੋਕਾਂ ਦਾ ਮੀਡੀਆ ਜਿਹੜਾ ਆਜ਼ਾਦ ਹੋ ਕੇ ਚੱਲਦਾ। ਸੋ ਸਰਕਾਰ ਨੂੰ ਦਿੱਕਤ ਹੈ ਇਸ ਮੀਡੀਏ ਤੋਂ, ਜਿਸ ਦੇ ਚੱਲਦਿਆਂ ਦੋ ਹਜ਼ਾਰ ਬਾਈ ਤੋਂ ਹੀ ਪਹਿਲਾਂ ਸਾਡੇ ਚੈਨਲ ਬੰਦ ਕੀਤੇ ਗਏ ਸਟ੍ਰਾਈਕਾਂ ਮਾਰ ਕੇ, ਰਿਪੋਰਟਾਂ ਕਰਕੇ। ਜਦੋਂ ਚੈਨਲ ਬੰਦ ਕਰਨ ਤੇ ਸਬਰ ਨਹੀਂ ਆਇਆ, ਫਿਰ ਇਹਨਾਂ ਨੇ ਪਰਚੇ ਪਾਉਣੇ ਸ਼ੁਰੂ ਕਰ ਦਿੱਤੇ, ਸੀਆਈਡੀਆਂ ਤੋਂ ਇਨਕੁਆਇਰੀਆਂ ਲੈਣੀਆਂ ਸ਼ੁਰੂ ਕਰ ਦਿੱਤੀਆਂ। ਮੇਰੇ ਤੇ ਇੱਕ ਹੀ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਫਰਵਰੀ 'ਚ ਪਹਿਲਾ ਪਰਚਾ ਹੁੰਦਾ ਹੈ ਤੇ ਦਸੰਬਰ 'ਚ ਜਾ ਕੇ ਦੂਜਾ ਪਰਚਾ ਦਰਜ ਕੀਤਾ ਜਾਂਦਾ। ਜਿਹੜਾ ਦੂਜਾ ਪਰਚਾ ਉਹ ਮੇਰੇ ਸਮੇਤ ਦਸ ਜਣਿਆਂ ਤੇ ਕੀਤਾ ਜਾਂਦਾ ਹੈ। ਪਰਚਾ ਕਿਸ ਲਈ ਕੀਤਾ ਜਾਂਦਾ? ਕਿ ਸਿਰਫ ਇਹੀ ਸਵਾਲ ਪੁੱਛਿਆ ਸੀ ਕਿ ਮੁੱਖ ਮੰਤਰੀ ਪੰਜਾਬ ਪੰਜਾਬ ਦੇ ਵਿੱਚ ਨਹੀਂ ਆ, ਉਹ ਵਿਦੇਸ਼ੀ ਦੌਰੇ ਤੇ ਨੇ, ਉਹਨਾਂ ਤੇ ਜਾਣ ਤੋਂ ਬਾਅਦ ਜਿਹੜਾ ਹੈਲੀਕਾਪਟਰ ਹੈ ਪੰਜਾਬ ਦਾ, ਇਹਨੂੰ ਕੌਣ ਵਰਤ ਰਿਹਾ? ਕਿਉਂਕਿ ਇਹ ਸਵਾਲ ਪੁੱਛਣਾ ਸੀ, ਕਿਉਂਕਿ ਜਿਹੜਾ ਹੈਲੀਕਾਪਟਰ ਜਿਹੜਾ ਚੱਲਦਾ ਹੈ ਉਹ ਪੰਜਾਬ ਦੇ ਲੋਕਾਂ ਦੀ ਜੇਬ ਤੋਂ ਚੱਲਦਾ ਹੈ, ਉਹ ਤੋਂ ਟੈਕਸ ਪੰਜਾਬ ਦੇ ਲੋਕ ਦਿੰਦੇ ਨੇ ਤਾਂ ਉਹ ਹੈਲੀਕਾਪਟਰ ਉੱਡਦਾ। ਸੋ ਇਸੇ ਸਵਾਲ ਪੁੱਛਣ ਤੇ ਪਰਚਾ ਦਰਜ ਕਰਕੇ ਰੱਖ ਲਿਆ। ਉਹ ਰੱਖਿਆ ਇਸ ਲਈ ਗਿਆ ਕਿ ਕੱਲ ਨੂੰ ਕੋਈ ਅੰਦੋਲਨ ਚੱਲੇਗਾ ਕਿਸਾਨਾਂ ਮਜ਼ਦੂਰਾਂ ਦਾ, ਜਿਆਦੇ ਕਵਰੇਜ ਕਰਨ ਜਾਣਗੇ ਪੱਤਰਕਾਰ, ਉਦੋਂ ਗ੍ਰਿਫਤਾਰੀਆਂ ਪਾਵਾਂਗੇ, ਜਾਂ ਵੋਟਾਂ ਨੇੜੇ ਆਉਂਦੀਆਂ ਜਦੋਂ ਲੋਕ ਆਪਦੀ ਗੱਲ ਰੱਖਣਗੇ ਉਦੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ। ਪਰ ਉਹ ਪਰਚਾ ਬਾਹਰ ਆਇਆ, ਲੋਕਾਂ ਦੇ ਦਬਾਅ ਦੇ ਚੱਲਦਿਆਂ ਸਰਕਾਰ ਗ੍ਰਿਫਤਾਰ ਤਾਂ ਨਹੀਂ ਕਰ ਸਕੀ, ਪਰ ਅਸੀਂ ਇਹ ਚਾਹੁੰਦੇ ਹਾਂ ਕਿ ਮੀਡੀਆ ਦੀ ਆਜ਼ਾਦੀ, ਬੋਲਣ ਦੀ ਆਜ਼ਾਦੀ ਬਰਕਰਾਰ ਰਵੇ।
ਇਸੇ ਲਈ ਚੌਵੀ ਤਰੀਕ ਨੂੰ ਬਠਿੰਡੇ ਇੱਕ ਵੱਡਾ ਇਕੱਠ ਰੱਖਿਆ। ਉਹ ਇਕੱਠ ਅਸੀਂ ਤੁਹਾਡੇ ਸਿਰ ਤੇ ਰੱਖਿਆ, ਕਿਉਂਕਿ ਪੱਤਰਕਾਰਾਂ ਦਾ ਨਿੱਜੀ ਕੋਈ ਕੇਡਰ ਨਹੀਂ ਹੁੰਦਾ, ਨਿੱਜੀ ਕੋਈ ਉਹਨਾਂ ਦੀ ਜਥੇਬੰਦੀ ਇਸ ਤਰੀਕੇ ਦੀ ਨਹੀਂ ਹੁੰਦੀ। ਪਰ ਅਸੀਂ ਪੱਤਰਕਾਰੀ ਹਮੇਸ਼ਾ ਇਹ ਜਿਹੜਾ ਪ੍ਰਣ ਲੈ ਕੇ ਚੱਲਦੇ ਹਾਂ ਕਿ ਸਾਡੀ ਪੱਤਰਕਾਰੀ ਲੋਕ ਪੱਖੀ ਹੈ। ਆਮ ਤੌਰ ਤੇ ਗੱਲ ਕਿਹਾ ਜਾਂਦਾ ਕਿ ਪੱਤਰਕਾਰ ਨਿਰਪੱਖ ਹੁੰਦਾ ਹੈ। ਵੈਸੇ ਨਿਰਪੱਖ ਨਾਮ ਦੀ ਦੁਨੀਆ ਤੇ ਕੋਈ ਚੀਜ਼ ਨਹੀਂ ਹੁੰਦੀ, ਬੰਦਾ ਕਿਸੇ ਨਾ ਕਿਸੇ ਪੱਖ ਜ਼ਰੂਰ ਹੁੰਦਾ ਹੈ। ਸੋ ਅਸੀਂ ਸਰਕਾਰ ਵਾਲੇ ਪੱਖ 'ਚ ਖੜਨ ਦੀ ਥਾਂ ਤੇ ਅਸੀਂ ਲੋਕਾਂ ਦੇ ਪੱਖ 'ਚ ਖੜਨ ਨੂੰ ਚੁਣਿਆ ਹੈ। ਸੋ ਅਸੀਂ ਜਿਹੜਾ ਚੌਵੀ ਤਰੀਕ ਨੂੰ ਬਠਿੰਡੇ ਡੀਸੀ ਦਫ਼ਤਰ ਅੱਗੇ ਧਰਨਾ ਦੇ ਰਹੇ ਹਾਂ। ਵੈਸੇ ਕੁਝ ਲੋਕਾਂ ਦੀਆਂ ਵੀ ਸ਼ੰਕਾਵਾਂ ਨੇ ਕਿ ਹਾਈ ਕੋਰਟ ਦੇ ਵਿੱਚੋਂ ਉਸ ਪਰਚੇ ਤੇ ਸਟੇ ਹੋ ਗਿਆ, ਕੀ ਤੁਸੀਂ ਪ੍ਰੋਟੈਸਟ ਕਰੋਗੇ? ਅਸੀਂ ਇਹ ਗੱਲ ਕਲੀਅਰ ਕਰਨੀ ਚਾਹੁੰਦੇ ਹਾਂ ਇੱਥੋਂ ਕਿ ਸਾਡੀ ਟੇਕ ਲੋਕਾਂ ਤੇ ਹੈ, ਸਾਡੀ ਟੇਕ ਕਿਸੇ ਹੋਰ ਸੰਸਥਾ ਤੇ ਨਹੀਂ, ਸਾਡੀ ਟੇਕ ਲੋਕਾਂ ਤੇ ਹੈ। ਅਸੀਂ ਲੋਕਾਂ ਦੇ ਸਿਰ ਤੇ ਇਹ ਪਰਚਾ ਵੀ ਰੱਦ ਕਰਾਉਣਾ ਹੈ ਤੇ ਇਹ ਚੀਜ਼ ਵੀ ਕਰਨੀ ਹੈ ਕਿ ਪੰਜਾਬ ਦੇ ਵਿੱਚ ਬੋਲਣ ਦੀ ਆਜ਼ਾਦੀ ਨੂੰ ਬਰਕਰਾਰ ਰੱਖਣਾ ਹੈ। ਤੇ ਮੈਂ ਇਹ ਗੱਲ ਦੀ ਕਹਿਣਾ ਹੈ ਕਿ ਜਿਵੇਂ ਅਸੀਂ ਕਹਿੰਦੇ ਹਾਂ ਕਿ ਜਦੋਂ ਸੰਯੁਕਤ ਕਿਸਾਨ ਮੋਰਚਾ ਦਿੱਲੀ 'ਚ ਲੜਦਾ ਸੀ ਤਾਂ ਵੱਡੀ ਗਿਣਤੀ 'ਚ ਅਗਵਾਈ ਪੰਜਾਬ ਕਰਦਾ ਸੀ, ਤਾਂ ਉਸੇ ਤਰੀਕੇ ਨਾਲ ਜਦੋਂ ਅੱਜ ਪੂਰੇ ਦੇਸ਼ ਦੇ ਵਿੱਚ ਮੀਡੀਆ ਨੂੰ ਦਬਾਇਆ ਜਾ ਰਿਹਾ ਤਾਂ ਮੀਡੀਆ ਦੀ ਆਜ਼ਾਦੀ ਦੀ ਸਭ ਤੋਂ ਵੱਡੀ ਗੱਲ ਵੀ ਪੰਜਾਬ 'ਚ ਹੋਣੀ ਸ਼ੁਰੂ ਹੋਈ ਹੈ। ਪੰਜਾਬ ਦੇ ਵਿੱਚ ਪਹਿਲੀ ਸਰਕਾਰ ਹੈ ਜਿਹਦੇ ਖਿਲਾਫ ਡੇਢ ਸਾਲ 'ਚ ਮੀਡੀਆ ਨੇ ਸੱਤ ਪ੍ਰੋਟੈਸਟ ਕੀਤੇ ਹੈ। ਐਦੋਂ ਪਹਿਲਾਂ ਮੀਡੀਆ ਸਿਰਫ ਨਿਖੇਧੀਆਂ ਤੇ ਰਹਿੰਦਾ ਹੁੰਦਾ ਸੀ ਜਾਂ ਕੋਰਟਾਂ 'ਚ ਜਾਂਦਾ ਸੀ, ਪਰ ਪਹਿਲੀ ਵਾਰ ਇਹ ਹੋਇਆ ਕਿ ਮੀਡੀਆ ਨੇ ਲੋਕਾਂ ਤੇ ਟੇਕ ਰੱਖੀ ਹੈ, ਕਿਉਂਕਿ ਲੋਕਾਂ ਦਾ ਮੀਡੀਆ ਤੇ ਲੋਕਾਂ ਦੇ ਕਰਕੇ ਪਹਿਲਾ ਪਰਚਾ ਵੀ ਰੱਦ ਲੋਕਾਂ ਨੇ ਕਰਵਾਤਾ ਸੀ ਚਾਰ ਦਿਨਾਂ 'ਚ, ਆਹ ਪਰਚਾ ਵੀ ਲੋਕ ਰੱਦ ਕਰਵਾਉਣਗੇ। ਸੋ ਪੰਜਾਬ ਨੇ ਜਿਵੇਂ ਕਿਸਾਨੀ 'ਚ ਪਹਿਲ ਕੀਤੀ, ਪੰਜਾਬ ਜਿਵੇਂ ਲਗਾਤਾਰ ਕੇਂਦਰ ਦੀਆਂ ਮਾਰੂ ਨੀਤੀਆਂ ਖਿਲਾਫ ਲੜਦਾ, ਉਵੇਂ ਪੰਜਾਬ 'ਚੋਂ ਇਹ ਮੀਡੀਆ ਦੀ ਜਿਹੜੀ ਆਵਾਜ਼ ਬੰਦੀ ਦੇ ਖਿਲਾਫ ਵੀ ਸੰਘਰਸ਼ ਜਿਹੜਾ ਉਹ ਉੱਠਣਾ ਸ਼ੁਰੂ ਹੋ ਗਿਆ। ਕਈ ਕਹਿ ਦਿੰਦੇ ਆ ਕਿ ਤੁਸੀਂ ਪੱਤਰਕਾਰੀ ਨਹੀਂ ਕਰ ਰਹੇ, ਐਕਟਿਵਿਜ਼ਮ ਕਰ ਰਹੇ ਆ। ਹੁਣ ਜੇਕਰ ਸਾਡੀ ਆਵਾਜ਼ ਕੋਈ ਬੰਦ ਕਰੇਗਾ, ਜਾਂ ਤਾਂ ਅਸੀਂ ਘਰੇ ਚੁੱਪ ਕਰਕੇ ਬੈਠ ਜਾਵਾਂਗੇ, ਅਸੀਂ ਤੁਹਾਡੀ ਗੱਲ ਕਰਨੀ ਛੱਡ ਦਿਆਂਗੇ। ਸਾਡੇ ਸਰਕਾਰ ਦੋਵੇਂ ਹੱਥੀਂ ਤਿਆਰ ਹੈ ਕਿ ਤੁਸੀਂ ਸਾਡੇ ਨਾਲ ਰਲੋ, ਅਸੀਂ ਐਡ ਵੀ ਦੇਵਾਂਗੇ, ਪੈਸਾ ਵੀ ਦੇਵਾਂਗੇ, ਜੋ ਤੁਹਾਨੂੰ ਚਾਹੀਦਾ ਉਹ ਦੇਵਾਂਗੇ, ਪਰ ਇਹਨਾਂ ਲੋਕਾਂ ਦੀ ਗੱਲ ਨਾ ਕਰੋ। ਇਹਨਾਂ ਲੋਕਾਂ ਦੀ ਗੱਲ ਦੇ ਵਿੱਚ ਕੀ ਫਰਕ ਹੁੰਦਾ ਹੈ? ਜਿਹੜਾ ਮੀਡੀਆ ਸਰਕਾਰ ਨਾਲ ਰਲ ਜਾਂਦਾ ਹੈ, ਉਹ ਆ ਜਦੋਂ ਤੁਸੀਂ ਸੜਕ ਰੋਕ ਕੇ ਬੈਠਦੇ ਆ, ਉਹ ਲੋਕਾਂ ਤੋਂ ਇੱਕ ਸਾਈਡ ਤੇ ਸਰਕਾਰ ਦੇ ਬੰਦਿਆਂ ਤੋਂ ਖੜ ਕੇ ਪੁੱਛਦਾ ਕਿੰਨੀ ਕੁ ਦਿੱਕਤ ਆ ਰਹੀ ਹੈ ਜੀ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਜੀ, ਤਾਂ ਉਹ ਗਾਲਾਂ ਕਢਾਉਂਦਾ ਲੋਕਾਂ ਨੂੰ। ਪਰ ਜਿਹੜਾ ਲੋਕਾਂ ਦਾ ਮੀਡੀਆ ਹੁੰਦਾ, ਉਹ ਇਹ ਦਿਖਾਉਂਦਾ ਹੁੰਦਾ ਕਿ ਜਿਹੜੇ ਲੋਕ ਬੈਠੇ ਆ ਇਹ ਕਿਸੇ ਸ਼ੌਂਕ ਨੂੰ ਨਹੀਂ ਬੈਠੇ, ਮਜਬੂਰੀਆਂ 'ਚ ਬੈਠੇ ਆ। ਜਦੋਂ ਖਨੌਰੀ ਤੇ ਸ਼ੰਭੂ ਦੇ ਉੱਤੋਂ ਲੋਕਾਂ ਨੂੰ ਰਾਤ ਨੂੰ ਕੁੱਟਿਆ ਜਾ ਰਿਹਾ ਸੀ, ਪੁਲਿਸ ਹੀ ਪੁਲਿਸ ਸੀ ਚਾਰੇ ਪਾਸੇ। ਉਦੋਂ ਵੀ ਅਸੀਂ ਉੱਥੇ ਪਹੁੰਚੇ, ਦੇਖਿਆ ਕਿ ਕਿਵੇਂ ਪੁਲਿਸ ਸਿਲੰਡਰ ਚੱਕ ਰਹੀ ਹੈ, ਕਿਵੇਂ ਬਜ਼ੁਰਗਾਂ ਨੂੰ ਸਿਰ ਤੇ ਗਠੜੀਆਂ ਚੱਕ ਕੇ ਤੋਰਿਆ ਜਾ ਰਿਹਾ ਹੈ। ਉਹ ਇੱਕ ਇੱਕ ਚੀਜ਼ ਲੋਕਾਂ ਦੇ ਸਾਹਮਣੇ ਰੱਖੀ। ਉਹ ਇਸੇ ਕਰਕੇ ਰੱਖੀ ਕਿ ਅਸੀਂ ਇਹ ਚਾਹੁੰਦੇ ਆ ਕਿ ਜਿਵੇਂ ਅਸੀਂ ਲੋਕ ਪੱਖੀ ਪੱਤਰਕਾਰੀ ਕਰਦੇ ਆ, ਇਹ ਲੋਕ ਪੱਖੀ ਪੱਖੀ ਪੱਤਰਕਾਰੀ ਜਿਉਂਦੀ ਰਹਿ ਸਕੇ, ਇਹ ਲੋਕ ਪੱਖੀ ਪੱਤਰਕਾਰੀ ਬਰਕਰਾਰ ਰਹਿ ਸਕੇ। ਇਹ ਜਿਹੜੀ ਸਾਡਾ ਚੌਵੀ ਤਰੀਕ ਦਾ ਮੈਂ ਅਸੀਂ ਸੱਦਾ ਵੀ ਦੇਣ ਆਏ ਆ, ਅਸੀਂ ਐਸਕੇਐਮ ਦਾ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਸਾਡੀ ਮੰਗ ਨੂੰ ਆਪਣੀਆਂ ਮੰਗਾਂ 'ਚ ਸ਼ਾਮਲ ਕੀਤਾ, ਅੱਜ ਸਾਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ। ਤੇ ਅਸੀਂ ਇਸ ਚੀਜ਼ ਨੂੰ ਲੈ ਕੇ ਅਸੀਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੇ ਆ, ਜਿੰਨੀਆਂ ਵੀ ਜਥੇਬੰਦੀਆਂ, ਜਿੰਨੇ ਵੀ ਇਨਸਾਫ ਪਸੰਦ ਲੋਕ ਆਏ ਆ, ਕਿ ਚੌਵੀ ਤਰੀਕ ਨੂੰ ਗਿਆਰਾਂ ਵਜੇ ਬਠਿੰਡਾ ਦੇ ਡੀਸੀ ਦਫ਼ਤਰ ਅੱਗੇ ਪਹੁੰਚ ਗਏ, ਤਾਂ ਜੋ ਜਿਹੜੀ ਬੋਲਣ ਦੀ ਆਜ਼ਾਦੀ ਹੈ ਸਾਡੀ, ਮੀਡੀਆ ਦੀ ਆਜ਼ਾਦੀ ਹੈ, ਉਹ ਬਰਕਰਾਰ ਰਹਿ ਸਕੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।